ਤੁਹਾਡਾ ਨਾਭਾ ਰਿਆਸਤ ਦੇ ਨਾਲ ਕੀ ਸੰਬੰਧ ਹੈ?
ਨਾਭਾ ਦੇ ਸਾਡੇ ਬਜ਼ੁਰਗ, ਮੇਰਾ ਤਾਂ ਨਾਨਕਾ ਪਰਿਵਾਰ ਹੈ, ਤੇ ਸਾਡੇ ਬਜ਼ੁਰਗਾਂ ਨੇ ਵੀ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਗੁਰੂ ਦੀ ਦਿੱਤੀ ਹੋਈ ਉਸ ਵਿਰਾਸਤ ਨੂੰ ਸੰਭਾਲੀਏ।
ਅੱਜ ਮੁੜ ਦੁਬਾਰਾ ਉਹ ਫਿਰ ਇੱਕੋ ਚੌਕਠ ਦੇ ਵਿੱਚ ਜਿਹੜਾ ਹੈ ਪਾਠ ਹੋ ਰਿਹਾ।
100 ਸਾਲ ਬਾਅਦ ਉਹ ਇਤਿਹਾਸ ਫੇਰ ਦੁਹਰਾਇਆ ਜਾ ਰਿਹਾ ਹੈ ਤੇ ਤੁਹਾਡੇ ਰਾਹੀਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਪੂਰੇ ਪਰਿਵਾਰ ਵੱਲੋਂ ਖੁੱਲ੍ਹਾ ਸੱਦਾ ਹੈਗਾ ਕਿ 2 ਤਰੀਕ ਨੂੰ ਜਿਹੜੀ ਦਸਤਾਰਬੰਦੀ ਦੀ ਰਸਮ ਹੈਗੀ ਏ ਕੁੰਵਰ ਅਭਿਉਦੈ ਪ੍ਰਤਾਪ ਜੀ ਦੀ, ਤੇ ਉਹਦੇ ਚ ਸਾਰੇ ਆਣ।
ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਚੜ੍ਹਦੀ ਕਲਾ ਟਾਕਸ ਤੁਹਾਡਾ ਸਵਾਗਤ ਹੈ। ਸੋ ਬਿਲਕੁਲ ਅਸੀਂ ਅੱਜ ਚੜ੍ਹਦੀ ਕਲਾ ਟਾਕਸ ਦੇ ਵਿੱਚ ਤੁਹਾਨੂੰ ਉਸ ਸ਼ਖਸੀਅਤ ਦੇ ਨਾਲ ਗੱਲ ਕਰਾ ਦੋ, ਜਾਂ ਫਿਰ ਕਿ ਆਪਾਂ ਕਹਿ ਸਕਦੇ ਹਾਂ ਕਿ ਵੱਖ-ਵੱਖ ਧਾਰਮਿਕ ਖੇਤਰਾਂ ਦੇ ਵਿੱਚ ਚੰਗਾ ਨਾਮ ਖੱਟਣ ਵਾਲੇ, ਸਮਾਜ ਦੇ ਵਿੱਚ ਚੰਗਾ ਨਾਮ ਬਣਾਉਣ ਵਾਲੇ, ਰਾਜਨੀਤਿਕ ਖੇਤਰ ਦੇ ਵਿੱਚ ਚੰਗਾ ਆਧਾਰ ਰੱਖਣ ਵਾਲੇ ਤੇ ਦੇ ਨਾਲ ਦੀ ਨਾਲ ਨਾਭਾ ਘਰਾਣੇ ਦੇ ਨਾਲ, ਯਾਨੀ ਕਿ ਨਾਭਾ ਰਿਆਸਤ ਦੇ ਨਾਲ ਸੰਬੰਧ ਰੱਖਣ ਵਾਲੇ ਉਹ ਸ਼ਖਸੀਅਤ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ। ਤਮਾਮ ਗੱਲਾਂ ਬਾਤਾਂ ਕਰਾਂਗੇ ਕਿ ਆਖਰਕਾਰ ਉਹਨਾਂ ਦੇ ਸਫ਼ਰ ਦੀ ਸ਼ੁਰੂਆਤ ਕਿਵੇਂ ਹੋਈ, ਜਿਹੜਾ ਇਹ ਇੰਨੇ ਕਾਰਜ ਕਰ ਰਹੇ ਨੇ, ਜਿਹੜੇ ਮੈਂ ਤੁਹਾਨੂੰ ਦੱਸ ਚੁੱਕਾ, ਸਮਾਜ ਦੇ ਖੇਤਰ ਦੀ ਗੱਲ ਕੀਤੀ ਜਾਵੇ, ਰਾਜਨੀਤੀ ਦੇ ਖੇਤਰ ਦੀ ਗੱਲ ਕੀਤੀ ਜਾਵੇ, ਇਹ ਕਿਸ ਤਰ੍ਹਾਂ ਮੈਨੇਜ ਕਰਦੇ ਨੇ, ਆਖਰਕਾਰ ਕਿਹੜੇ ਕਿਹੜੀ ਜਗ੍ਹਾ ਤੇ ਜਾ ਕੇ ਇਹਨਾਂ ਜਿਹੜੀਆਂ ਸੇਵਾਵਾਂ ਨੇ ਉਹ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ, ਸਾਰੀ ਉਹਨਾਂ ਤੋਂ ਜਿਹੜੀ ਹੈ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਕੁੰਵਰ ਜੋਪਿੰਦਰ ਸਿੰਘ ਜੀ। ਜੋਪਿੰਦਰ ਸਿੰਘ ਜੀ, ਚੜ੍ਹਦੀ ਕਲਾ ਟਾਈਮ ਟੀਵੀ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜਦੋਂ ਆਪਾਂ ਨਾਭਾ ਰਿਆਸਤ ਦੀ ਗੱਲ ਕਰਦੇ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਹੁਣ ਤਾਂ ਦਰਸ਼ਕਾਂ ਨੂੰ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਪਤਾ ਲੱਗ ਚੁੱਕਿਆ, ਕਿਉਂਕਿ ਉਸ ਜਗ੍ਹਾ ਤੇ 100 ਸਾਲ ਬਾਅਦ ਐਡਾ ਵੱਡਾ ਜਿਹੜਾ ਸਮਾਗਮ ਹੈ ਉਹ ਲਿਖਿਆ ਜਾ ਰਿਹਾ, ਜਿਹਦੇ ਵਿੱਚ ਮੈਨੂੰ ਲੱਗਦਾ 7000 ਦੇ ਕਰੀਬ ਜਿਹੜਾ ਬੰਦਿਆਂ ਦਾ ਜਿਹੜਾ ਅਰੇਂਜਮੈਂਟ ਆ ਉਹ ਨਾਭਾ ਰਿਆਸਤ ਦੀ ਮਹਾਰਾਣੀ ਜਿਹੜੀ ਆ ਉਹ ਕਰ ਰਹੀ ਹੈ।
ਜੀ। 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 ਜੀ।
ਸਭ ਤੋਂ ਪਹਿਲਾਂ ਦੱਸੋ ਕਿ ਤੁਹਾਡਾ ਨਾਭਾ ਰਿਆਸਤ ਦੇ ਨਾਲ ਕੀ ਸੰਬੰਧ ਹੈ, ਉਹ ਪਰਿਵਾਰ ਦੇ ਨਾਲ ਤੁਹਾਡਾ ਕੀ ਜਿਹੜਾ ਇਤਿਹਾਸ ਹੈ?
ਸਭ ਤੋਂ ਪਹਿਲਾਂ ਤਾਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
ਜੀ।
ਨਾਭਾ ਪਰਿਵਾਰ ਇਸ ਕਰਕੇ ਇੰਪੋਰਟੈਂਟ ਹੋ ਜਾਂਦਾ ਹੈ ਇਤਿਹਾਸ 'ਚ, ਸਿਰਫ ਪੰਜਾਬ ਹੀ ਨਹੀਂ, ਜੇ ਅਸੀਂ ਹਿੰਦੁਸਤਾਨ ਦੀਆਂ ਸਾਰੀ ਰਿਆਸਤਾਂ ਦੀਆਂ ਗੱਲਾਂ ਕਰੀਏ ਤੇ ਜਾਂ ਮੁਗਲਾਂ ਦਾ ਟਾਈਮ ਸੀ ਉਦੋਂ ਤੋਂ ਲੈ ਕੇ ਅੰਗਰੇਜ਼ਾਂ ਦੇ ਸਮੇਂ ਤੱਕ, ਜਦੋਂ ਸਾਰੇ ਹਿੰਦੁਸਤਾਨ ਦੇ ਉੱਤੇ ਬ੍ਰਿਟਿਸ਼ ਇੰਡੀਆ ਕੰਪਨੀ ਦਾ ਕਬਜ਼ਾ ਹੋ ਗਿਆ ਸੀ, ਕੋਈ ਵੀ ਉਹਨਾਂ ਦੀ ਖਿਲਾਫਤ ਕਰਨ ਦੀ ਹਿੰਮਤ ਨਹੀਂ ਕਰਦਾ ਸੀ। ਔਰ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਜਿਸ ਤਰ੍ਹਾਂ ਪੰਜਾਬ 'ਚ ਹਾਲਾਤ ਹੋਏ, ਸਾਡਾ ਸਿੱਖੀ ਦਾ ਘਾਣ ਹੋਇਆ, ਪੰਜਾਬੀਅਤ ਦਾ ਘਾਣ ਹੋਇਆ, ਪੰਜਾਬ ਦਾ ਘਾਣ ਹੋਇਆ, ਤੇ ਉਸ ਦੌਰ 'ਚ ਜੇ ਆਪਣੇ ਹੱਕ ਦੀ ਗੱਲ ਕਰਨ ਵਾਲੀ, ਪੰਜਾਬ ਦੀ ਗੱਲ ਕਰਨ ਵਾਲੀ, ਸਿੱਖੀ ਦੀ ਗੱਲ ਕਰਨ ਵਾਲੀ, ਪੰਜਾਬੀਅਤ ਦੇ ਹੱਕ ਦੀ ਗੱਲ ਕਰਨ ਵਾਲੀ ਕੋਈ ਰਿਆਸਤ ਹੈਗੀ ਸੀ ਤੇ ਉਹ ਹੈਗੀ ਸੀ ਨਾਭਾ ਰਿਆਸਤ।
ਬਿਲਕੁਲ।
ਔਰ ਨਾਭਾ ਰਿਆਸਤ ਨੂੰ ਬਹੁਤ ਕੁਝ ਫੇਸ ਵੀ ਕਰਨਾ ਪਿਆ, ਕਿਉਂਕਿ ਅੰਗਰੇਜ਼ਾਂ ਦੀ ਖਿਲਾਫਤ ਦਾ ਮਤਲਬ ਹੈਗਾ ਸੀ ਕਿ ਅੰਗਰੇਜ਼ਾਂ ਨੇ ਤੁਹਾਡੇ ਪਿੱਛੇ ਪੈ ਜਾਣਾ ਹੈ, ਤੇ ਬਿਲਕੁਲ ਨਾਭਾ ਰਿਆਸਤ ਦੀ ਤਬਾਹੀ ਵਾਲੇ ਪਾਸੇ ਉਹਨਾਂ ਨੇ ਆਪਣੀ ਪੂਰੀ ਐਨਰਜੀ ਲਾਤੀ। ਲੇਕਿਨ ਉਸ ਤੋਂ ਬਾਵਜੂਦ ਵੀ ਮਹਾਰਾਜਾ ਹੀਰਾ ਸਿੰਘ ਜੀ, ਫਿਰ ਮਹਾਰਾਜਾ ਰਿਪੂਦਮਨ ਸਿੰਘ ਜੀ, ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਉਹ ਜ਼ਿਲ੍ਹਾ ਬਦਰ ਕੀਤਾ ਗਿਆ, ਜਿਹਨੂੰ ਕਹਿੰਦੇ ਆ ਕਿ ਤੁਸੀਂ ਆਪਣੇ ਇਹਨਾਂ ਨੂੰ ਵਤਨ ਤੋਂ ਬਾਹਰ ਕਰ ਦਿਓ, ਔਰ ਛੋਟੇ ਘੱਲੂਘਾਰੇ ਔਰ ਵੱਡੇ ਘੱਲੂਘਾਰੇ ਦਾ ਜਿਸ ਤਰ੍ਹਾਂ ਪੁਰਾਣਾ ਇਤਿਹਾਸ ਰਿਹਾ, ਇਸ ਤਰ੍ਹਾਂ ਹੀ ਫਿਰ ਜਦੋਂ ਜੈਤੋ ਦਾ ਮੋਰਚਾ ਲੱਗਾ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ, ਤੇ ਬਹੁਤ ਉਹਦੇ 'ਚ ਸ਼ਹਾਦਤਾਂ ਹੋਈਆਂ। ਤੇ ਇਹ ਪੰਜਾਬ ਦਾ ਸਾਡਾ ਇਤਿਹਾਸ ਹੈਗਾ। ਔਰ ਜਿਹੜੀ ਕੌਮ, ਜਿਹੜਾ ਵਿਰਸਾ ਆਪਣੇ ਇਤਿਹਾਸ ਤੋਂ ਵਾਂਝਾ ਰਹਿ ਜਾਂਦਾ ਹੈ, ਜਾਂ ਆਉਣ ਵਾਲੀ ਪੀੜ੍ਹੀਆਂ, ਆਉਣ ਵਾਲੀਆਂ ਸਾਡੀਆਂ ਨਸਲਾਂ ਜੇ ਆਪਣੇ ਇਤਿਹਾਸ ਨਾਲ ਨਹੀਂ ਜੁੜਨਗੀਆਂ, ਤੇ ਫਿਰ ਅਸੀਂ ਕਿਹੜੇ ਇਤਿਹਾਸ ਦੀ ਗੱਲ ਕਰਾਂਗੇ, ਕਿਹੜੇ ਇਤਿਹਾਸ ਨੂੰ ਸੰਭਾਲਾਂਗੇ? ਤੇ ਅੱਜ ਬਹੁਤ ਜਲਦੀ ਉਹ ਖੁਸ਼ੀ ਦਾ ਦਿਨ ਵੀ ਆ ਗਿਆ ਹੈ। 100 ਸਾਲਾਂ ਤੋਂ ਜ਼ਿਆਦਾ ਵੱਧ ਟਾਈਮ ਹੋ ਗਿਆ। ਅੱਜ 116, 117 ਸਾਲਾਂ ਤੋਂ ਬਾਅਦ ਨਾਭਾ ਰਿਆਸਤ 'ਚ ਫਿਰ ਉਹੀ ਰੌਣਕ ਆ ਰਹੀ ਹੈ। ਕੁੰਵਰ ਅਭੈਦੇਵ ਪ੍ਰਤਾਪ ਸਿੰਘ, ਉਹਨਾਂ ਦੀ ਦਸਤਾਰਬੰਦੀ ਕਹਿੰਦੇ ਆ, ਤੇ ਪੂਰੇ ਹਿੰਦੁਸਤਾਨ 'ਚ ਜਦੋਂ ਪੱਗ ਬੰਨ੍ਹੀ ਜਾਂਦੀ ਹੈ ਤੇ ਇਹਦਾ ਮਤਲਬ ਹੈ ਕਿ ਉਸ ਪਰਿਵਾਰ ਦਾ, ਉਸ ਵੰਸ਼ ਦਾ ਜਿਹੜਾ ਅੱਗੇ ਸੰਭਾਲਣ ਵਾਸਤੇ, ਵਿਰਸੇ ਨੂੰ ਅੱਗੇ ਲਿਜਾਣ ਵਾਸਤੇ ਕੋਈ ਆਇਆ ਹੈ। ਔਰ ਉਸ ਬੱਚੇ ਦੀ ਜੇ ਅਸੀਂ ਰੂਹ ਨੂੰ ਝਾਂਕੀਏ, ਰੂਹ ਵੱਲ ਦੇਖੀਏ, ਤੇ ਉਹਦੇ 'ਚ ਸਾਕਸ਼ਾਤ ਮਹਾਰਾਜਾ ਹੀਰਾ ਸਿੰਘ ਜੀ ਦਾ ਉਹ ਅਕਸ ਨਜ਼ਰ ਆਉਂਦਾ ਹੈ। ਔਰ ਉਹੋ ਜਿਹਾ ਹੀ ਉਹ ਜੋ ਚੀਜ਼ਾਂ ਪੁਰਾਣੀਆਂ ਹੈਗੀਆਂ ਨੇ, ਚਾਹੇ ਉਹ ਸਾਡੇ ਇਤਿਹਾਸਕ ਤੱਤ ਨੇ ਜਾਂ ਜੋ ਉਹ ਘਟਨਾਵਾਂ ਜਿਹੜੀਆਂ ਵਾਪਰੀਆਂ ਸੀ, ਔਰ ਕੇਵਲ ਉਹ ਸਿਰਫ ਮਹਾਰਾਜਾ ਹੀਰਾ ਸਿੰਘ ਜੀ ਨੂੰ ਪਤਾ ਸੀ। ਤੇ ਜੇ ਅੱਜ ਮਹਾਰਾਜਾ ਹੀਰਾ ਸਿੰਘ ਜੀ ਆਪਣੇ ਉਸ ਪਰਿਵਾਰ ਦੇ ਅੰਸ਼ ਵੰਸ਼ ਦੇ ਬੱਚੇ ਦੇ ਰੂਪ 'ਚ ਸਾਹਮਣੇ ਆਏ ਨੇ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਪੰਜਾਬ ਦੀ ਵਿਰਾਸਤ ਵਾਸਤੇ ਬਹੁਤ ਵੱਡਾ ਕੰਮ ਹੋਣ ਜਾ ਰਿਹਾ। ਇਹ ਜਦੋਂ ਮਹਾਰਾਜਾ ਰਿਪੂ ਦਮਨ ਸਿੰਘ ਜੀ ਦੇ ਟਾਈਮ ਤੇ ਸਾਡੇ ਬਜ਼ੁਰਗ ਉਹਨਾਂ ਦੇ ਮਹਾਰਾਜਾ ਰਿਪੂ ਦਮਨ ਸਿੰਘ ਜੀ ਬਿਲਕੁਲ ਅੰਗਰੇਜ਼ਾਂ ਦੇ ਖਿਲਾਫ ਸੀ, ਸਾਰਾ ਉਸ ਟਾਈਮ ਹਿੰਦੁਸਤਾਨ ਜਾਣਦਾ ਹੈ, ਹੈ ਨਾ? ਤੇ ਉਹਨਾਂ ਦੇ ਪੱਗਵੱਡ ਭਰਾ ਆਪਣੇ ਪਰਿਵਾਰਾਂ ਚੋਂ ਨਗੀਨਾ ਸਿੰਘ ਨਾਭਾ ਜੀ, ਜਿਹੜੇ ਬਿਲਕੁਲ ਉਹਨਾਂ ਦੇ ਹਮਸਾਇਆ ਹੈਗੇ ਸੀ, ਤੇ ਉਹ ਵੀ ਨਾਲ ਗ੍ਰਿਫਤਾਰ ਹੋਏ। ਔਰ ਦੇਹਰਾਦੂਨ ਦੀ ਜੇ ਅਸੀਂ ਧਰਤੀ ਦੀ ਗੱਲ ਕਰੀਏ, ਜਿਹਨੂੰ ਅੱਜ ਅਸੀਂ ਉੱਤਰਾਖੰਡ ਦੇ ਨਾਂ ਤੋਂ ਜਾਣਦੇ ਹਾਂ, ਬਿਲਕੁਲ, ਤੇ ਉਹ ਅੱਜ ਭਾਵੇਂ ਅਸੀਂ ਉਹਨੂੰ ਉੱਤਰਾਖੰਡ ਕਹਿ ਦਈਏ, ਲੇਕਿਨ 1762 ਜਦੋਂ ਫੁਲਕੀਆ ਮਿਸਲ ਔਰ ਸਾਰਾ ਹੋਂਦ ਚ ਆਈ ਔਰ ਜੱਸਾ ਸਿੰਘ ਆਹਲੂਵਾਲੀਆ ਜੀ, ਉਦੋਂ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਆਪਣਾ ਤਰਨਾ ਦਲ ਦੇ ਨਾਲ ਤਰਨਾ ਦਲ ਦੀ ਅਗਵਾਈ ਕਰਿਆ ਕਰਦੇ ਸੀ। ਤੇ 1762, 64, 65 ਚ ਜਦੋਂ ਗੰਗਾ ਜੀ ਦੇ ਤੇ ਯਮੁਨਾ ਜੀ ਦੇ ਵਿੱਚ ਦਾ ਸਾਰਾ ਇਲਾਕਾ ਜਿਹੜੇ ਸੂਬੇਦਾਰ ਹੈਗੇ ਸੀ ਅਬਦਾਲੀ ਵੱਲੋਂ ਬਣਾਏ ਹੋਏ, ਤੇ ਉਹਨਾਂ ਸਾਰੇ ਮੁਗਲਾਂ ਵੱਲੋਂ ਇਹ ਇਲਾਕਾ ਖਾਲੀ ਕਰਾਉਣ ਦੀ ਜ਼ਿੰਮੇਵਾਰੀ ਸਾਡੇ ਬਜ਼ੁਰਗਾਂ ਨੂੰ ਵੀ ਲੱਗੀ ਸੀ। ਤੇ ਉਹਨਾਂ ਨੇ ਉੱਥੇ ਫਿਰ ਸਹਾਰਨਪੁਰ ਦਾ ਇਲਾਕਾ ਜਿਹੜਾ ਸੀ, ਉਹ ਉੱਥੋਂ ਦਾ ਸੂਬੇਦਾਰ ਜੈਨ ਖਾਨ ਹੋਇਆ ਕਰਦਾ ਸੀ। ਤੇ ਉਸ ਜੈਨ ਖਾਨ ਦੇ ਨਾਲ ਬੜੀ ਭਾਰੀ ਜੰਗ ਹੋਈ, ਜਿਹਦੇ ਚ ਉਸ ਜੈਨ ਖਾਨ ਮਾਰਿਆ ਗਿਆ।
ਜੀ।
ਔਰ ਉਦੋਂ ਦੇਹਰਾਦੂਨ ਉਸ ਜੈਨ ਖਾਨ ਦੇ ਅੰਡਰ ਹੀ ਉਹ ਇਲਾਕਾ ਆਉਂਦਾ ਸੀ ਤੇ ਨੈਚੁਰਲੀ ਫਿਰ ਉੱਥੇ ਸਿੱਖਾਂ ਦੀ ਆਮਦ ਹੋ ਗਈ। ਉਸ ਤੋਂ ਬਾਅਦ ਹਰਿਦੁਆਰ ਵੱਲ ਨੂੰ ਜਦੋਂ ਅੱਗੇ ਗਏ ਤੇ ਜੈਨ ਖਾਨ ਦਾ ਭਰਾ ਹੁੰਦਾ ਸੀ ਨਜੀਬ ਖਾਨ, ਜਿਹਦੇ ਨਾਂ ਤੋਂ ਅੱਜ ਨਜੀਬਾਬਾਦ ਸ਼ਹਿਰ ਦਾ ਨਾਂ ਹੈਗਾ, ਤੇ ਉਹ ਨਜੀਬ ਖਾਨ ਨਾਲ ਵੀ ਜੰਗ ਹੋਈ।
ਨਜੀਬ ਖਾਨ।
ਤੇ ਜਦੋਂ ਨਜੀਬ ਖਾਨ ਨਾਲ ਜੰਗ ਹੋਈ ਤੇ ਨਜੀਬ ਖਾਨ ਨੂੰ ਲੱਗਿਆ ਕਿ ਹੁਣ ਸਿੱਖਾਂ ਨਾਲ ਟਾਕਰਾ ਆਸਾਨ ਕੰਮ ਨਹੀਂ ਹੈਗਾ, ਤੇ ਉਹਨੇ ਸਿੱਖਾਂ ਦੇ ਨਾਲ ਸਮਝੌਤਾ ਕਰ ਲਿਆ ਔਰ ਵਾਅਦਾ ਕੀਤਾ ਕਿ ਮੈਂ ਆਪਣੀ ਰਿਆਸਤ 'ਚ ਕਿਸੇ ਵੀ ਹਿੰਦੂ ਪਰਿਵਾਰ ਨੂੰ ਤੰਗ ਨਹੀਂ ਕਰਾਂਗਾ। ਉਸ ਤੋਂ ਪਹਿਲਾਂ ਜੋ ਮੁਗਲ ਕਰਦੇ ਸੀ, ਜੋ ਅਤਿਆਚਾਰ ਕਰਦੇ ਸੀ, ਸਾਡੀ ਬੱਚੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਉਹ ਲੁੱਟ ਖਸੁੱਟ ਕਰਦੇ ਸੀ, ਤੇ ਉਹ ਇੱਕ ਬਹੁਤ ਵੱਡਾ ਇਤਿਹਾਸ ਹੈ, ਉਹ ਅਸੀਂ ਸਾਰਿਆਂ ਨੇ ਪੜ੍ਹਿਆ ਹੈ, ਦੇਖਿਆ ਹੈ, ਸਮਝਿਆ ਹੈ। ਤੇ ਉਸ ਤੋਂ ਬਾਅਦ ਫਿਰ ਉਦੋਂ ਜਦੋਂ ਖਾਲਸਾ ਉੱਥੇ ਗਿਆ ਤੇ ਉਸ ਤੋਂ ਬਾਅਦ ਜੇ ਤੁਸੀਂ ਜਾਵੋਗੇ ਹਰਿਦੁਆਰ ਕਨਖਲ 'ਚ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦਾ ਸਥਾਨ ਹੈ, ਤੇ ਗੰਗਾ ਜੀ ਦੇ ਉਸ ਕਿਨਾਰੇ ਖਾਲਸਾ ਫੌਜ ਨੇ ਆਪਣਾ ਡੇਰਾ ਗੱਡਿਆ। ਔਰ ਡੇਰਾ ਗੱਡਣ ਤੋਂ ਬਾਅਦ ਔਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਤੱਕ 1821 ਕੇ 22 ਚ ਜਦੋਂ ਬ੍ਰਿਟਿਸ਼ਰਸ ਦੇ ਕੋਲ ਉਹ ਏਰੀਆ ਆਇਆ, ਉਸ ਤੋਂ ਪਹਿਲਾਂ ਉਹ ਆਪਣੇ ਪੰਜਾਬ ਦਾ ਹੀ ਇਲਾਕਾ ਮੰਨਿਆ ਜਾਂਦਾ ਸੀ। ਤਲਵਾਰ ਦੇ ਜ਼ੋਰ ਤੇ ਖਾਲਸਿਆਂ ਨੇ ਉਹ ਇਲਾਕਾ ਮੁਗਲਾਂ ਕੋਲੋਂ ਮੱਲਿਆ ਸੀ ਤੇ ਟੈਕਨੀਕਲੀ ਅਸੀਂ ਆਪਣੇ ਉਸ ਬਜ਼ੁਰਗਾਂ ਦੀ ਉਸੇ ਧਰਤੀ ਤੇ ਹੈਗੇ ਹਾਂ। ਤੇ ਜਦੋਂ ਮਹਾਰਾਜਾ ਰਿਪੂਦਮਨ ਸਿੰਘ ਜੀ ਨੂੰ ਕੈਦ ਕੀਤਾ ਗਿਆ ਤੇ 3 ਸਾਲ ਮਸੂਰੀ ਨਜ਼ਰਬੰਦ ਰੱਖਿਆ ਗਿਆ, 2.5 ਸਾਲ ਦੇ ਆਸ-ਪਾਸ ਦੇਹਰਾਦੂਨ ਨਜ਼ਰਬੰਦ ਰੱਖਿਆ ਗਿਆ ਔਰ ਉਸ ਤੋਂ ਬਾਅਦ ਫਿਰ ਕੋਇਡਾ ਕੈਨਾਲ ਭੇਜਿਆ ਸੀ। ਤੇ ਉਦੋਂ ਦੇ ਹੀ ਪਰਿਵਾਰ ਜਿਹੜੇ ਆਪਣੇ ਨਾਲ ਪਰਿਵਾਰ ਹੈਗੇ ਸੀ, ਆਪਣੇ ਰਿਸ਼ਤੇਦਾਰੀਆਂ ਹੈਗੀਆਂ ਸੀ, ਤੇ ਸਾਰੇ ਫਿਰ ਉਹ ਉੱਥੇ ਹੀ ਫਿਰ ਸਾਰੇ ਵਸ ਗਏ। ਤੇ ਅਸੀਂ ਆਪਣੇ ਬਜ਼ੁਰਗਾਂ ਨੂੰ ਦੇਖਿਆ ਕਿਸ ਤਰ੍ਹਾਂ ਉਹ ਪੁਰਾਣਾ ਸਮਾਂ ਯਾਦ ਕਰਕੇ, ਔਰ ਬਹੁਤ ਪੁਰਾਣਾ, ਅੱਜ ਤੋਂ 40-45 ਸਾਲ ਪੁਰਾਣੀ ਗੱਲ ਹੈ ਕਿ ਜਦੋਂ ਅਸੀਂ ਆਪਣੇ ਬਜ਼ੁਰਗਾਂ ਦੇ ਨਾਲ ਇੱਥੇ ਆਏ ਤੇ ਸਾਰਾ ਖੰਡਰ ਹੈਗਾ ਸੀ, ਕੋਈ ਸਾਂਭਣ ਵਾਲਾ ਨਹੀਂ ਹੈਗਾ ਸੀ। ਫਿਰ ਪ੍ਰਤਾਪ ਸਿੰਘ ਜੀ ਤੋਂ ਬਾਅਦ ਹਿੰਮਤ ਸਿੰਘ ਜੀ ਆਏ, ਉਸ ਤੋਂ ਬਾਅਦ ਲਗਭਗ ਲਗਭਗ 70-75 ਸਾਲ ਵਰਿਆਂ ਦਾ ਇਹੋ ਜਿਹਾ, ਦੋ ਪੀੜ੍ਹੀਆਂ ਦਾ ਇਹੋ ਜਿਹਾ ਸਮਾਂ ਗੁਜ਼ਰਿਆ ਹੈ ਕਿ ਜੋ ਨਾਭਾ ਰਿਆਸਤ ਬਿਲਕੁਲ ਖੰਡਰ ਹੋ ਗਈ, ਕੋਈ ਦੇਖਣ ਵਾਲਾ ਨਹੀਂ ਸੀ, ਜਿਹਦੇ ਕੋਲੋਂ ਜੋ ਮੱਲਿਆ ਗਿਆ ਉਹ ਮੱਲ ਲਿਆ।
ਬਿਲਕੁਲ।
ਤੇ ਅੱਜ ਉਹ ਦਿਨ ਆ ਗਿਆ ਹੈ ਕਿ ਜਦੋਂ ਵਾਰਿਸ ਆਪਣੇ ਨਾਭਾ 'ਚ ਆ ਕੇ ਬੈਠੇ ਨੇ ਤੇ ਹੁਣ ਉਮੀਦ ਹੈਗੀ ਹੈ।
ਮੇਰਾ ਉਹੀ ਸਵਾਲ ਸੀ, ਬੜੀ ਜਿਹੜਾ ਤਸ਼ੱਦਦ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ, ਬੜੀ ਘਾਲਣਾ ਤੋਂ ਬਾਅਦ, ਕਿਉਂਕਿ ਪਰਿਵਾਰ ਦੀ ਵੀ ਇੱਛਾ ਸੀ, ਤੁਸੀਂ ਕਿਹਾ ਤੁਹਾਡੇ ਵੀ ਪਰਿਵਾਰਿਕ ਰਿਲੇਸ਼ਨ ਨੇ, ਤੁਸੀਂ ਵੀ ਉਹ ਨਾਭਾ ਰਿਆਸਤ ਦੇ ਨਾਲ ਪਰਿਵਾਰਿਕ ਸੰਬੰਧ ਰੱਖਦੇ ਹੋ। ਮਹਾਰਾਣੀ ਪ੍ਰੀਤੀ ਦੀ ਗੱਲ ਕੀਤੀ ਜਾਵੇ, ਕਿਉਂਕਿ ਮੇਰੀ ਨਾ, ਮੈਂ ਬਹੁਤ interview ਕਰ ਚੁੱਕਾ ਉਹਨਾਂ ਨਾਲ, ਸਾਡੇ ਵੀ ਜਿਹੜਾ ਪਰਿਵਾਰਿਕ ਸੰਬੰਧ ਨੇ, ਕਿਉਂਕਿ ਅਸੀਂ ਵੀ ਜਿਹੜਾ ਤਕਰੀਬਨ ਰੋਜ਼ ਜਿਹੜਾ ਮਿਲਦੇ ਰਹਿੰਦੇ ਹਾਂ, ਕਿਉਂਕਿ ਉਹ ਸਾਡੇ ਦਫ਼ਤਰ ਵੀ ਆਉਂਦੇ ਰਹਿੰਦੇ ਨੇ। ਕਿ ਤੁਹਾਨੂੰ ਲੱਗਦਾ ਨਹੀਂ ਜਿਹੜਾ ਉਹਨਾਂ ਦੇ ਬੇਟੇ ਦੀ ਗੱਲ ਕੀਤੀ ਜਾਵੇ, ਜੋ ਪਗੜੀ ਦੀ ਰਸਮ ਜਿਹੜੀ ਆਪਾਂ ਕਹਿੰਦੇ ਦਸਤਾਰ ਦੀ ਰਸਮ ਜਿਹੜੀ ਹੈ ਉਹ ਕੁਝ ਦਿਨਾਂ ਦੇ ਵਿੱਚ ਜਿਹੜੀ ਆ ਉਹ ਕੀਤੀ ਜਾਣੀ ਹੈ, ਜਿਹੜਾ ਉਸ ਬੱਚੇ ਦਾ ਹਾਵ ਭਾਵ ਹੈ, ਜਿਸ ਤਰ੍ਹਾਂ ਉਹ ਮਹਾਰਾਜਾ ਦਾ ਹੁੰਦਾ, ਉਹ ਇੰਨੀ ਛੋਟੀ ਉਮਰ ਦੇ ਵਿੱਚ ਇੰਨੀਆਂ ਗੱਲਾਂ ਬਾਤਾਂ ਕਰਨੀਆਂ, ਉਹ ਸਾਰਾ ਜ਼ਿਕਰ ਕਰਨਾ, ਕਿ ਤੁਹਾਨੂੰ ਲੱਗਦਾ ਨਹੀਂ ਪਰਮਾਤਮਾ ਉਸ ਰੂਪ ਦੇ ਵਿੱਚ ਦੁਬਾਰਾ ਮਹਾਰਾਜਾ ਦੇ ਰੂਪ ਦੇ ਵਿੱਚ ਦੁਬਾਰਾ ਉਸ ਬੱਚੇ ਨੂੰ ਭੇਜਿਆ ਗਿਆ ਹੈ?
ਨਾਭਾ ਰਿਆਸਤ ਦੇ ਉੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬੜੀ ਕਿਰਪਾ ਰਹੀ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਬਹੁਤ ਪਿਆਰ ਦਿੱਤਾ ਹੈ ਨਾਭਾ ਰਿਆਸਤ ਨੂੰ। ਔਰ ਨਾਭਾ ਦੇ ਸਾਡੇ ਬਜ਼ੁਰਗ, ਮੇਰਾ ਤਾਂ ਨਾਨਕਾ ਪਰਿਵਾਰ ਹੈ, ਤੇ ਸਾਡੇ ਬਜ਼ੁਰਗਾਂ ਨੇ ਵੀ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਗੁਰੂ ਦੀ ਦਿੱਤੀ ਹੋਈ ਉਸ ਵਿਰਾਸਤ ਨੂੰ ਸੰਭਾਲੀਏ ਔਰ ਆਪਣੇ ਕੌਮ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੇ ਪੰਜਾਬ ਵਾਸਤੇ ਕੁਝ ਕਰੀਏ।
ਅੱਛਾ, ਨਾਨਕਾ ਪਰਿਵਾਰ ਜਾ ਕੇ, ਜਿਵੇਂ ਤੁਸੀਂ ਕਿਹਾ ਕਿ ਹੁਣ ਵੀ ਤੁਸੀਂ ਨਾਨਕੇ ਪਰਿਵਾਰ ਜਾ ਕੇ ਆਏ ਹੋ, ਉਹ ਪਰਿਵਾਰ ਦੇ ਨਾਲ ਮਿਲ ਕੇ ਆਏ ਹੋ, ਕਿਉਂਕਿ ਪਹਿਲਾਂ ਉਹ ਨਾਨਕਾ ਪਰਿਵਾਰ ਕਿਤੇ ਨਾ ਕਿਤੇ ਬੰਦ ਪਿਆ ਸੀ, ਉਹ ਜਗ੍ਹਾ ਬੰਦ ਪਈ ਸੀ, ਜਦੋਂ ਕਈ ਵਾਰ ਇਸ ਜਗ੍ਹਾ ਤੇ ਆਉਂਦੇ ਸੀ, ਨਾਭਾ ਰਿਆਸਤ ਦੀ ਧਰਤੀ ਤੇ ਆਉਂਦੇ ਸੀ, ਕੀ ਮਹਿਸੂਸ ਹੁੰਦਾ ਸੀ? ਜਦੋਂ ਹੁਣ ਤੁਸੀਂ ਜਾਂਦੇ ਹੋ ਤਾਂ ਮਨ ਦੇ ਵਿੱਚ ਕੀ ਮਹਿਸੂਸ ਹੁੰਦਾ?
ਪਿਛਲੇ ਸਾਲ ਜਦੋਂ ਮਹਾਰਾਜਾ ਹਿੰਮਤ ਸਿੰਘ ਜੀ ਦਾ ਭੋਗ ਹੈਗਾ ਸੀ ਤੇ ਉਦੋਂ ਕਈ ਸਾਲਾਂ ਬਾਅਦ ਉਹ ਦਰਵਾਜ਼ੇ ਖੁੱਲੇ ਔਰ ਉਹੀ ਸਥਾਨ ਜਿੱਥੇ ਕਦੀ ਦਰਬਾਰ ਲੱਗਿਆ ਕਰਦੇ ਸੀ, ਉੱਥੇ ਫੈਸਲੇ ਹੁੰਦੇ ਸੀ ਜਾਂ ਆਪਣੀ ਰਿਆਸਤ ਦੀ ਜਨਤਾ ਜਿਹੜੀ ਉਹਨਾਂ ਨੂੰ ਵੀ ਰੱਬ ਵਾਂਗੂੰ ਮੰਨਦੀ ਸੀ, ਤੇ ਉਹ ਦੌਰ ਯਾਦ ਆਇਆ ਤੇ ਯਾਦ ਮੈਂ ਬਹੁਤ ਉਹ ਜਿਹਾ ਐਸਾ ਪਲ ਹੈਗਾ ਸੀ ਕਿ ਮਤਲਬ ਹੰਝੂ ਅੰਦਰੋਂ ਆ ਗਏ। ਤੇ ਹੁਣ ਜਦੋਂ ਲੱਗਦਾ ਹੈ ਕਿ ਨਾਨਕੇ ਪਰਿਵਾਰ 'ਚ ਰੌਣਕ ਵਾਪਸ ਆ ਰਹੀ ਹੈ ਔਰ ਨਾਨਕੇ ਪਰਿਵਾਰ ਦੀ ਨੂੰਹ ਮਹਾਰਾਣੀ ਪ੍ਰੀਤੀ ਦੀ ਬਹੁਤ ਵੱਡੀ ਸੇਵਾ ਬਾਬਾ ਉਹਨਾਂ ਤੋਂ ਲੈ ਰਿਹਾ ਹੈ, ਤੇ ਉਹ ਤਾਂ ਏਦਾਂ ਹੀ ਜਾਪਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਸ਼ੀਰਵਾਦ, ਆਪਣੇ ਆਸ਼ੀਰਵਾਦ ਦੇ ਨਾਲ ਉਹ ਸਭ ਕੁਝ ਉਹ ਕਰਾ ਰਿਹਾ ਹੈ ਜੋ ਅੱਜ ਨਾਭਾ ਰਿਆਸਤ ਦੇ ਅੰਦਰ ਰੌਣਕਾਂ ਆ ਰਹੀਆਂ ਨੇ। ਉਹ ਇਤਿਹਾਸ, ਅਸੀਂ ਉਸ ਇਤਿਹਾਸ ਤੇ ਅੱਜ ਚਰਚਾ ਕਰ ਰਹੇ ਹਾਂ, ਨਹੀਂ ਤਾਂ ਕਿੰਨੇ ਵਰ੍ਹਾ ਗੁਜ਼ਰ ਗਿਆ ਕਿ ਅਸੀਂ ਨਾਭਾ ਰਿਆਸਤ ਦਾ ਇਤਿਹਾਸ ਜਾਂ ਨਾਭਾ ਦੇ ਬਜ਼ੁਰਗਾਂ ਦਾ ਕੀਤਾ ਅਸੀਂ ਸਾਰੇ ਭੁੱਲ ਜੇ ਗਏ ਸੀ।
ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਕਿਹਾ ਵੀ ਨਾਭਾ ਰਿਆਸਤ ਦੀ ਗੱਲ ਕੀਤੀ ਜਾਵੇ, ਕਿਉਂਕਿ ਮੈਂ ਵੀ ਖੁਦ ਜਿਹੜਾ ਨਾਭਾ ਪਰ ਦੇ ਸ਼ਹਿਰ ਦੇ ਨਾਲ ਬਿਲੋਂਗ ਕਰਦਾ, ਕਿਉਂਕਿ ਕੁਛ ਨਾ ਕੁਛ ਜਦੋਂ ਆਪਾਂ ਉਸ ਜਗ੍ਹਾ ਤੇ ਜਾਂਦੇ ਹਾਂ, ਨਾਭੇ ਦੇ ਵਿੱਚ ਬਹੁਤ ਅਜਿਹੀਆਂ ਜਗ੍ਹਾ ਨੇ ਜੋ ਕਿ ਨਾਭਾ ਰਿਆਸਤ ਦੇ ਨਾਲ ਸੰਬੰਧ ਰੱਖਦੀਆਂ ਨੇ, ਖੰਡਰ ਹੁੰਦੀਆਂ ਜਾ ਰਹੀਆਂ ਨੇ, ਕੋਰਟਾਂ ਦੇ ਵਿੱਚ ਕੇਸ ਚੱਲ ਰਿਹਾ, ਸਰਕਾਰਾਂ ਜਿਹੜੀਆਂ ਨੇ ਅਜੇ ਤੱਕ ਉਸ ਵੱਲ ਧਿਆਨ ਨਹੀਂ ਦੇ ਰਹੀਆਂ। ਬੇਸ਼ੱਕ ਹੁਣ ਮਹਾਰਾਜਾ ਪਰਿਵਾਰ ਨੇ ਜਿਹੜਾ ਆ ਕੇ ਇਸ ਜਗ੍ਹਾ ਦੀ ਸਾਰ ਲਈ ਹੈ, ਉਹ ਸਾਰਾ ਕਿਲ੍ਹਾ ਰੈਨੋਵੇਟ ਕੀਤਾ ਜਾ ਰਿਹਾ। ਤੁਹਾਨੂੰ ਲੱਗਦਾ ਨਹੀਂ ਕਿ ਉਹ ਵੀ ਜਗ੍ਹਾ ਜਿਹੜੀ ਹੈ ਸੰਭਾਲਣ ਦੀ ਜ਼ਰੂਰਤ ਹੈ? ਸਾਡਾ ਇੱਕ ਵਡਮੁੱਲਾ ਇਤਿਹਾਸ ਆ, ਸਾਡੀ ਇੱਕ ਵਡਮੁੱਲੀ ਜਾਣਕਾਰੀ ਹੈ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਬਾਰੇ ਸਾਂਝੀ ਹੋ ਸਕਣਗੀਆਂ।
ਬਿਲਕੁਲ ਬਿਲਕੁਲ। ਔਰ ਅੱਜ ਹੀ ਇਹ ਚਰਚਾ ਹੋ ਰਹੀ ਸੀ ਕਿ ਜਿਸ ਤਰ੍ਹਾਂ ਹੁਣ ਨਾਭਾ ਦਾ ਕਿਲ੍ਹਾ ਆ, ਤੇ ਡੈਫੀਨੇਟਲੀ ਨਾਭਾ ਦਾ ਕਿਲ੍ਹਾ ਵਾਪਸ ਆਉਣਾ ਚਾਹੀਦਾ ਜਾਂ ਜਿਹੜੀਆਂ ਪ੍ਰਾਪਰਟੀਆਂ ਲੋਕਾਂ ਨੇ ਦੱਬ ਲਈਆਂ ਸੀ ਉਹ ਸਾਰੀਆਂ ਵਾਪਸ ਆਉਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਨਾਭਾ ਦੇ ਵਾਰਿਸ ਆ ਗਏ।
ਹਾਂ ਬਿਲਕੁਲ, ਹਾਂ, ਦੱਬ ਲਿਆ, ਬਿਲਕੁਲ, ਬਹੁਤ ਜ਼ਿਆਦਾ। ਹਾਂ, ਵਾਰਸ ਆ ਗਏ, ਬਿਲਕੁਲ।
ਸਾਡਾ ਤਾਂ ਨਾਨਕਾ ਪਰਿਵਾਰ ਏ, ਅਸੀਂ ਉਹਦੀ ਰਾਖੀ ਵਾਸਤੇ ਉਹ ਨਾਲ ਖੜੇ ਹੋ ਕੇ ਜਿੰਨੀ ਅੱਗੇ ਕਿਸੇ ਵੀ ਲੈਵਲ ਤੇ ਜਾਣਾ ਹੋਏ ਤੇ ਜਾ ਸਕਨੇ ਆ। ਤੇ ਔਰ ਇਹ ਸਿਰਫ ਮੇਰੇ ਨਾਨਕੇ ਪਰਿਵਾਰ ਦੀ ਗੱਲ ਨਹੀਂ ਹੈਗੀ, ਸਾਡਾ ਨਾਭਾ ਰਿਆਸਤ ਔਰ ਡੱਲੇਵਾਲੀਆ ਪਰਿਵਾਰ ਦਾ ਰਿਸ਼ਤਾ ਅੱਜ ਦਾ ਨਹੀਂ ਹੈਗਾ।
ਹਾਂ, ਡਾਲੇ
ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਬਾਬਾ ਚੜ੍ਹਤ ਸਿੰਘ ਜੀ, ਤੇ ਉਦੋਂ ਸਾਡੇ ਦਾਦਕੇ ਪਰਿਵਾਰ ਦੇ ਬਜ਼ੁਰਗ ਮਿੱਤ ਸਿੰਘ ਡੱਲੇਵਾਲ ਜੀ, ਤੇ ਉਦੋਂ ਦੇ ਅਬਦਾਲੀ ਦੇ ਨਾਲ ਜੰਗਾਂ ਤੋਂ ਲੈ ਕੇ ਹੁਣ ਤੱਕ ਦਾ ਦੌਰ, ਤੇ ਨਾਭਾ ਰਿਆਸਤ ਚ ਸਾਡੇ ਹੋਰ ਵੀ ਪਰਿਵਾਰ ਆ ਗਏ, ਉਹ ਬਾਕੀ ਪਰਿਵਾਰਾਂ ਦਾ ਇਤਿਹਾਸ ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੈ। ਜਾਂ ਸਾਡੇ ਡੱਲਾਵਾਲੀਆ ਮਿਸਲ ਹੋ ਗਈ ਜਾਂ ਨਕਈ ਮਿਸਲ ਹੋ ਗਈ, ਤੇ ਇਹਨਾਂ ਲੋਕਾਂ ਨੂੰ ਫਿਰ ਯੂਪੀ ਵਾਲੇ ਪਾਸੇ, ਕਿਉਂਕਿ ਤਰਨਾ ਦਲ ਹੈਗਾ ਸੀ ਤੇ ਜੰਗਾਂ 'ਚ ਡੱਲਾਵਾਲੀਆ ਸਾਡੀ ਮਿਸਲ ਦਾ ਵੀ ਬੜਾ ਨੁਕਸਾਨ ਹੋਇਆ।
ਗੱਲ, ਬਿਲਕੁਲ ਬਿਲਕੁਲ,
ਡੱਲਾਵਾਲੀਆ ਮਿਸਲ ਦੇ ਵੀ ਸਾਡੇ ਬਹੁਤ ਛੋਟੇ ਘੱਲੂਘਾਰੇ ਤੋਂ ਲੈ ਕੇ ਵੱਡੇ ਘੱਲੂਘਾਰੇ ਤੱਕ, ਉਸ ਤੋਂ ਬਾਅਦ ਫਿਰ ਬਾਕੀ ਸੰਘਰਸ਼ਾਂ 'ਚ ਵੀ ਬਹੁਤ ਵੱਡਾ ਯੋਗਦਾਨ ਰਿਹਾ।
ਹੋਰ ਤੱਕ।
ਤੇ ਇਹ ਪੀੜ੍ਹੀਆਂ ਪੀੜ੍ਹੀਆਂ ਦਾ ਸਾਥ ਹੈ ਔਰ ਇਹ ਪੀੜ੍ਹੀਆਂ ਪੀੜ੍ਹੀਆਂ ਦਾ ਸਾਥ ਅੱਗੇ ਵੀ ਇਸ ਤਰ੍ਹਾਂ ਹੀ ਚੱਲੇਗਾ। ਤੇ ਹੁਣ ਨਾਭਾ ਰਿਆਸਤ ਦੇ ਵਾਰਸ ਆ ਗਏ ਨੇ ਔਰ ਨਾਭਾ ਰਿਆਸਤ ਦੇ ਵਾਰਿਸਾਂ ਦੇ ਆਉਣ ਤੋਂ ਬਾਅਦ ਡੈਫੀਨੇਟਲੀ ਜੋ ਵੀ ਉੱਥੋਂ ਖੁੱਸਿਆ ਹੈ ਜਾਂ ਜਿਨ੍ਹਾਂ ਲੋਕਾਂ ਨੇ ਵੀ ਸ਼ਰਾਰਤਾਂ ਕੀਤੀਆਂ ਨੇ, ਉਹਨਾਂ ਨੂੰ ਇਹ ਸਮਝ ਆ ਜਾਣਾ ਚਾਹੀਦਾ ਹੈ ਕਿ ਨਾਭਾ ਰਿਆਸਤ ਦੇ ਵਾਰਿਸ ਮਹਾਰਾਜਾ ਹੀਰਾ ਸਿੰਘ ਜੀ ਦੇ ਰੂਪ 'ਚ ਅੱਜ ਜਿਹੜਾ ਬੱਚਾ ਆਇਆ ਹੈ, ਤੇ ਆਉਣ ਵਾਲੇ ਟਾਈਮ 'ਚ ਪੰਜਾਬ ਨੂੰ ਉਸ ਪਰਿਵਾਰ ਤੋਂ ਬਹੁਤ ਕੁਝ ਮਿਲਣਾ।
ਜੇਕਰ ਥੋੜਾ ਆਪਾਂ ਤੁਹਾਡੇ ਕਾਰਜ ਦੀ ਗੱਲ ਕੀਤੀ ਜਾਵੇ, ਕਿਉਂਕਿ ਤੁਸੀਂ ਦੇਹਰਾਦੂਨ ਦੀ ਧਰਤੀ ਦੀ ਗੱਲ ਕੀਤੀ ਜਾਵੇ, ਉੱਥੇ ਜਿਹੜਾ ਤੁਸੀਂ ਆਪਣਾ ਜਿਹੜਾ ਰਹਿ ਰਹੇ ਹੋ ਜਾਂ ਕਾਰੋਬਾਰ ਕਰ ਰਹੇ ਹੋ, ਕਿਉਂਕਿ ਨਾਭਾ ਰਿਆਸਤ ਦੇ ਜਿਹੜੇ ਮਹਾਰਾਜੇ ਸਨ ਤਾਂ ਕਿਤੇ ਨਾ ਕਿਤੇ ਉਹ ਵੀ ਕਿਤੇ ਨਾ ਕਿਤੇ ਉਹ ਧਾਰਮਿਕ ਕਾਰਜ ਵੱਲ ਜਿਹੜਾ ਲਗਾਤਾਰ ਕਰਦੇ ਸੀ।
ਜੀ ਜੀ
ਅਨੇਕਾਂ ਕਾਰਜ ਉਹਨਾਂ ਨੇ ਕੀਤੇ, ਅਨੇਕਾਂ ਗਰੀਬ ਲੜਕੀਆਂ ਦੇ ਵਿਆਹ ਕਰਾਏ, ਪਰ ਉਹ ਅਜਿਹੇ ਕਾਰਜ ਜਿਹੜੇ ਕਰਦੇ ਸੀ ਉਹ ਗੁਪਤ ਰੱਖਦੇ ਸੀ।
ਜੀ
ਤੁਹਾਡੇ ਵਾਲੀ ਉਸ ਪੀੜ੍ਹੀ ਦੇ ਦੌਰਾਨ ਚੱਲਦਿਆਂ ਅਜਿਹੇ ਕਿਹੜੇ ਕਾਰਜ ਜਿਹੜੇ ਕੀਤੇ ਜਾ ਰਹੇ ਨੇ?
ਬਿਲਕੁਲ। ਔਰ ਸਾਡੀਆਂ ਤਾਂ ਦੋ ਦੋ ਵਿਰਾਸਤਾਂ ਨੇ, ਆਪਣਾ ਨਾਭਾ ਪਰਿਵਾਰ ਹੋ ਗਿਆ, ਡੱਲਾਵਾਲੀਆ ਪਰਿਵਾਰ ਹੋ ਗਿਆ। ਤੇ ਅੱਜ ਅਸੀਂ ਜੋ ਕੁਝ ਵੀ ਕਰਨੇ ਆ ਤੇ ਆਪਣੇ ਉਹ ਬਜ਼ੁਰਗਾਂ ਦੀ ਹੀ ਦੇਣ ਹੈ, ਅਸੀਂ ਆਪ ਨਹੀਂ ਕਰਦੇ।
ਹਾਂਜੀ।
ਜਾਂ ਤਾਂ ਜੇ ਅਸੀਂ ਆਪਣੇ ਬਜ਼ੁਰਗਾਂ ਵੱਲ ਝਾਤੀ ਮਾਰਨੇ ਆ, ਉਹਨਾਂ ਦੇ ਇਤਿਹਾਸ ਵੱਲ ਝਾਤੀ ਮਾਰਨੇ ਆ, ਤੇ ਉੱਥੋਂ ਹੀ ਫਿਰ ਉਹ ਪ੍ਰੇਰਣਾ ਮਿਲਦੀ ਹੈ ਕਿ ਅਸੀਂ ਕੀ ਕਰਨਾ ਹੈ। ਔਰ ਲੋਕ ਦਿਖਾਈ ਵਾਸਤੇ ਵੀ ਕਰਦੇ ਨੇ ਸਾਰੇ, ਲੇਕਿਨ ਮੈਨੂੰ ਇਹ ਲੱਗਦਾ ਹੈ ਕਿ ਦਾਨ ਪੁੰਨ ਜਾਂ ਚੰਗਾ ਕੰਮ ਉਹ ਹੁੰਦਾ ਕਿ ਇੱਕ ਕਹਾਵਤ ਹੁੰਦੀ ਸੀ, ਸੱਜੇ ਹੱਥ ਨੇ ਜੇ ਖੱਬੇ ਹੱਥ ਨੂੰ ਕੁਝ ਦਿੱਤਾ ਤੇ ਉਹ ਸੱਜੇ ਔਰ ਖੱਬੇ ਦੇ ਵਿੱਚ ਹੀ ਗੱਲ ਰਵੇ।
ਹਾਂ ਬਿਲਕੁਲ, ਨਾ ਸੱਜੇ ਨੂੰ ਨਾ ਪਤਾ ਲੱਗੇ ਖੱਬੇ ਨੂੰ।
ਤੇ ਜਿਹੜਾ ਚੰਗੇ ਕੰਮ ਹੁੰਦੇ ਨੇ ਤੇ ਚੰਗੇ ਕੰਮ ਰੌਲਾ ਪਾ ਕੇ, ਅਨਾਉਂਸਮੈਂਟਾਂ ਕਰਾ ਕੇ ਨਹੀਂ ਕੀਤੇ ਜਾਂਦੇ। ਤੇ ਉਹ ਇਹ ਸਾਡੇ ਬਜ਼ੁਰਗਾਂ ਦੀ ਪਰੰਪਰਾ ਹੈ ਤੇ ਉਹ ਪਰੰਪਰਾ ਦਾ ਜੇ ਅਸੀਂ ਪਾਲਣ ਕਰ ਰਹੇ ਹਾਂ ਤੇ ਸਮਾਜ ਦੇ ਅੰਦਰ ਸਾਨੂੰ ਉਹ ਪ੍ਰੇਮ ਵੀ ਮਿਲਦਾ ਤੇ ਉਹ ਸਾਡੇ ਬਜ਼ੁਰਗਾਂ ਕਰਕੇ ਮਿਲਦਾ ਹੈ। ਤੇ ਕੋਸ਼ਿਸ਼ ਕਰੀਦੀ ਹੈ ਕਿ ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ ਆਪਣੇ ਜੀਵਨ 'ਚ ਜਿਸ ਚੀਜ਼ ਨੂੰ ਅਪਣਾਇਆ, ਅਸੀਂ ਵੀ ਉਸ ਤਰ੍ਹਾਂ ਹੀ ਅਪਣਾ ਕੇ ਚੱਲੀਏ।
ਅੱਛਾ, ਮੇਰੀ ਹੋਰ ਸਵਾਲ ਹੈ, ਜਿਵੇਂ ਤੁਹਾਡਾ ਪੋਲੀਟੀਕਲ ਵੀ ਜਿਹੜਾ ਮੈਂ ਦੇਖਿਆ ਸੀ ਬਹੁਤ ਅੱਛੇ ਲਿੰਕ ਨੇ ਬੀਜੇਪੀ ਦੇ ਖਾਸ ਤੌਰ ਤੇ ਕਰਕੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਕੀਤੀ ਜਾਵੇ ਤਾਂ, ਕਿਉਂਕਿ ਮੈਂ ਇਕੱਲੇ ਨਾਭਾ ਰਿਆਸਤ ਦੀ ਗੱਲ ਨਹੀਂ ਕਰੂੰਗਾ, ਕਿਉਂਕਿ ਨਾ ਪੂਰੇ ਜੇਕਰ ਇੰਡੀਆ ਦੀ ਗੱਲ ਕੀਤੀ ਜਾਵੇ ਅਜਿਹੇ ਬਹੁਤ ਜਿਹੜਾ ਇਤਿਹਾਸ ਪਿਆ ਜਿਹੜਾ ਸਾਡਾ ਖੰਡਰ ਹੁੰਦਾ ਜਾ ਰਿਹਾ, ਕਿਲਿਆਂ ਦੀ ਗੱਲ ਕੀਤੀ ਜਾਵੇ ਖੰਡਰ ਹੁੰਦੇ ਜਾ ਰਹੇ ਨੇ।
ਜੀ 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 ਜੀ,
ਕਿਉਂਕਿ ਤੁਸੀਂ ਖਾਸ ਤੌਰ ਤੇ ਨਾਭਾ ਵਿਰਾਸਤ ਦੇ ਨਾਲ ਸੰਬੰਧ ਰੱਖਦੇ ਹੋ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਦੇ ਇਸ ਟੌਪਿਕ ਦੇ ਉੱਪਰ ਗੱਲਬਾਤ ਨਹੀਂ ਹੋਈ ਕਿਉਂਕਿ ਇਹ ਇਤਿਹਾਸ ਨੂੰ ਜਿਹੜਾ ਕਿਤੇ ਨਾ ਕਿਤੇ ਮੁੜ ਦੁਬਾਰਾ ਸੁਰਜੀਤ ਕੀਤਾ ਜਾ ਸਕੇ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਉਹ ਵਿਰਾਸਤੀ ਚੀਜ਼ਾਂ ਨੂੰ ਸੰਭਾਲਿਆ ਜਾ ਸਕੇ, ਕਿਉਂਕਿ ਪੋਲੀਟੀਕਲ ਅਪਰੋਚ ਦੇ ਜ਼ਰੀਏ ਮੈਨੂੰ ਲੱਗਦਾ ਕਿਤੇ ਨਾ ਕਿਤੇ ਜ਼ਿਆਦਾ ਡਿਵੈਲਪ ਹੁੰਦਾ।
ਬਹੁਤ ਅੱਛਾ ਤੁਹਾਡਾ ਕੁਐਸਚਨ ਹੈਗਾ ਤੇ ਮੈਂ ਨਹੀਂ ਚਾਹੁੰਦਾ ਸੀ ਕਿ ਅਸੀਂ ਇਹਦੇ 'ਚ ਕੋਈ ਸਿਆਸੀ ਗੱਲ ਲਿਆਈਏ, ਲੇਕਿਨ ਜੇ ਤੁਸੀਂ ਗੱਲ ਕਰ ਹੀ ਦਿੱਤੀ ਹੈ ਤੇ ਜੇ ਅਸੀਂ ਦੇਖੀਏ ਕਿ ਜੇ ਸਿੱਖੀ ਦਾ ਇਤਿਹਾਸ ਔਰ ਸਿੱਖੀ ਦੇ ਮਾਨ ਸਨਮਾਨ ਨੂੰ ਲੈ ਕੇ ਕਿਹੜੀ ਸਰਕਾਰ ਨੇ ਕੰਮ ਕੀਤਾ ਹੈ?
ਜੀ ਜੀ
ਕਿਸੇ ਨੇ ਵੀ ਨਹੀਂ ਕੀਤਾ। ਹਿੰਦੁਸਤਾਨ ਦੇ ਅੰਦਰ ਆਜ਼ਾਦੀ ਤੋਂ ਪਹਿਲੇ ਜੋ ਕੁਝ ਹੁੰਦਾ ਰਿਹਾ ਉਹੀ ਆਜ਼ਾਦੀ ਤੋਂ ਬਾਅਦ ਹੋਇਆ, ਲੇਕਿਨ ਇੱਕ ਬਹੁਤ ਵੱਡਾ ਪਰਿਵਰਤਨ ਆਇਆ ਹੈ ਪ੍ਰਧਾਨ ਮੰਤਰੀ ਮੋਦੀ ਜੀ ਦੇ ਬਣਨ ਤੋਂ ਬਾਅਦ। ਜੇ ਅਸੀਂ ਦੇਖਿਆ ਜਾਏ 2014 ਚ ਮੋਦੀ ਜੀ ਪ੍ਰਧਾਨ ਮੰਤਰੀ ਬਣੇ।
ਜੀ ਜੀ
ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹਨਾਂ ਦਾ ਬਾਕੀ ਸਾਰਿਆਂ ਨਾਲ ਵੀ ਪ੍ਰੇਮ ਹੈਗਾ, ਬਾਕੀ ਸਾਰਿਆਂ ਦਾ ਵੀ ਮਾਨ ਸਨਮਾਨ ਕਰਦੇ ਨੇ। ਤੇ ਜੇ ਤੁਸੀਂ ਇੱਕ ਚੀਜ਼ ਤੇ ਧਿਆਨ ਦਿੱਤਾ ਜਾਏਗਾ ਕਿ ਬਹੁਤ ਇੰਪੋਰਟੈਂਟ ਤੌਰ ਤੇ ਉਹਨਾਂ ਨੇ ਸਿੱਖੀ ਨੂੰ ਅੱਗੇ ਕੀਤਾ ਹੈ।
ਬਿਲਕੁਲ ਬਿਲਕੁਲ।
2014 ਤੋਂ ਪਹਿਲੇ ਦੇਸ਼ ਦੇ ਅੰਦਰ ਸਿੱਖਾਂ ਬਾਰੇ ਕਿੱਦਾਂ ਇੱਕ ਆਮ ਰਾਏ ਹੈਗੀ ਸੀ?
ਇਹ ਹਾਂ ਬਿਲਕੁਲ, ਉਹ ਧਾਰਨਾ ਸੀ, ਕਿਉਂਕਿ ਸ਼ਾਇਦ ਮੈਂ ਜੇਕਰ ਤੁਸੀਂ ਨਾ ਬੋਲਣਾ ਚਾਹੋ ਮੈਂ ਬੋਲਦਾ ਕਿ ਸ਼ਾਇਦ ਬੀਜੇਪੀ ਜਿਹੜੀ ਹੈ ਸਿੱਖਾਂ ਦੀ ਜਿਹੜੀ ਆਪਾਂ ਕਹਿੰਦੇ ਹਾਂ ਦੁਸ਼ਮਣ ਜਮਾਤ ਕਹੀ ਜਾਂਦੀ ਸੀ ਵੀ ਹਾਂ ਵੀ ਇਹ ਸਿੱਖਾਂ ਪ੍ਰਤੀ ਚੰਗਾ ਕਾਰਜ ਨਹੀਂ ਕਰਦੀ, ਇਹ ਇਦਾਂ ਦੀ ਜਿਹੜੀ ਨੈਗੇਟਿਵਿਟੀ ਆ ਉਹ ਫੈਲਾਈ ਜਾਂਦੀ ਸੀ ਕਿ ਵਾਕਈ ਉਹ ਹੈ।
ਜੀ ਜੀ, ਦੇਖੋ ਉਹ ਤਾਂ ਇਹ ਸਾਰਾ ਹੁਣ ਜੇ ਆਪਾਂ ਕਿਸੇ ਸਿਆਸੀ ਟਾਕ ਤੇ ਆਈ ਗਏ ਆ ਤੇ ਦੇਖੋ ਇਹਦੇ 'ਚ ਕਾਂਗਰਸ ਨੇ ਬਹੁਤ ਵੱਡਾ ਘਾਣ ਕੀਤਾ ਸਿੱਖਾਂ ਦਾ, ਸਿੱਖੀ ਦਾ, ਪੰਜਾਬੀਅਤ ਦਾ, ਪੰਜਾਬ ਦਾ।
ਹਾਂ ਬਿਲਕੁਲ, ਹਾਂ ਬਿਲਕੁਲ।
ਔਰ ਉਹ ਇਹੋ ਜਿਹਾ ਨੈਰੇਟਿਵ ਫਿਕਸ ਕਰਨ 'ਚ ਮਾਹਿਰ ਰਹੇ ਕਿ ਉਹਨਾਂ ਨੇ ਕਿਸੇ ਹੋਰ ਪਾਸੇ ਸਿੱਖਾਂ ਨੂੰ ਜਾਣ ਵੀ ਨਹੀਂ ਦਿੱਤਾ। ਲੇਕਿਨ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਆਏ ਨੇ ਔਰ ਮੋਦੀ ਜੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ, ਕੀ ਉਸ ਤੋਂ ਪਹਿਲਾਂ ਸਾਨੂੰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੀ ਕਿਸੇ ਸਰਕਾਰ ਨੂੰ ਯਾਦ ਨਹੀਂ ਆਈ ਸੀ? ਕਿਸੇ ਨੂੰ ਨਹੀਂ ਆਈ ਸੀ। ਕਿਹਨੂੰ ਯਾਦ ਆਈ? ਮੋਦੀ ਜੀ ਨੂੰ। ਮੋਦੀ ਜੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨੇ। ਹਰ ਸਾਲ ਆਪਣੇ ਪ੍ਰਧਾਨ ਮੰਤਰੀ ਨਿਵਾਸ 'ਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਦੇ ਸਮੇਂ ਅਖੰਡ ਪਾਠ ਸਾਹਿਬ ਕਰਾਉਣਾ ਕੀ ਸੰਦੇਸ਼ ਦਿੰਦਾ ਹੈ? ਔਰ ਇਹ ਇੱਥੇ ਹੀ ਨਹੀਂ, ਜਦੋਂ ਮੋਦੀ ਜੀ ਗੁਜਰਾਤ ਦੇ ਮੁੱਖ ਮੰਤਰੀ ਸੀ, ਇਹ ਕਾਰਜ ਉਹ ਉਦੋਂ ਵੀ ਕਰਦੇ ਸੀ। ਉਦੋਂ ਤਾਂ ਉਹਨਾਂ ਨੂੰ ਨਹੀਂ ਪਤਾ ਸੀ ਨਾ ਕਿ ਮੈਂ ਇੱਕ ਦਿਨ ਦੇਸ਼ ਦਾ ਪ੍ਰਧਾਨ ਮੰਤਰੀ ਬਣਾਂਗਾ। ਉਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਸਾਡਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਹਾਦਤ ਤੋਂ ਲੈ ਕੇ ਪੂਰੇ ਪਰਿਵਾਰ ਦੀ ਸ਼ਹਾਦਤ, ਜੰਗਾਂ ਦਾ ਇਤਿਹਾਸ, ਜਿਹਨੂੰ ਅਸੀਂ ਪੂਰਾ ਇੱਕ ਹਫ਼ਤੇ ਪੂਰਾ ਬੀਜੇਪੀ ਸਰਕਾਰ ਨੇ ਮਨਾਇਆ ਹੈ ਔਰ ਗੁਰਦੁਆਰਿਆਂ 'ਚ ਤਾਂ ਮਨਾਇਆ ਹੀ ਮਨਾਇਆ ਗਿਆ। ਇਹ ਬਹੁਤ ਹੈਰਾਨੀ ਦੀ ਗੱਲ ਹੈ, ਤੁਹਾਡੇ ਰਾਹੀਂ ਇਹ ਸਰੋਤਿਆਂ ਤੱਕ ਇਹ ਗੱਲ ਜਾਣੀ ਚਾਹੀਦੀ ਹੈ ਕਿ ਪੂਰੇ ਸੰਗਠਨ ਦੇ ਲੈਵਲ ਤੇ ਵਾਰਡਾਂ ਤੋਂ ਲੈ ਕੇ ਉੱਪਰ ਤੱਕ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ, ਮਾਤਾ ਗੁਜਰੀ ਜੀ ਦੀ ਸ਼ਹੀਦੀ ਨੂੰ, ਚਮਕੌਰ ਦੀ ਜੰਗ ਨੂੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿੰਨੇ ਵੀ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਮੁਗਲਾਂ ਨਾਲ ਟਾਕਰੇ ਲਏ, ਕਾਹਦੇ ਵਾਸਤੇ ਲਏ? ਸਨਾਤਨ ਦੀ ਰੱਖਿਆ ਲਈ। ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤਾਂ ਦਿੱਤੀਆਂ, ਗੁਰੂ ਅਰਜਨ ਦੇਵ ਜੀ ਨੇ ਦਿੱਤੀਆਂ। ਤੇ ਕੀ ਸਾਡੇ ਕੋਲ ਹਿੰਦੁਸਤਾਨ ਦੇ ਅੰਦਰ ਜੇ ਅੱਜ ਅਸੀਂ ਪ੍ਰਧਾਨ ਮੰਤਰੀ ਔਰ ਸਰਕਾਰ ਦੀ ਗੱਲ ਕਰੀਏ, ਪ੍ਰਧਾਨ ਮੰਤਰੀ ਮੋਦੀ ਜੀ ਦੇ ਇਲਾਵਾ, ਭਾਰਤੀ ਜਨਤਾ ਪਾਰਟੀ ਦੇ ਇਲਾਵਾ ਕੋਈ ਹੋਰ ਇਹੋ ਜਿਹਾ 47 ਤੋਂ ਬਾਅਦ ਕੋਈ ਨਾਂ ਹੈਗਾ, ਕੋਈ ਸਾਡੇ ਕੋਲ ਇਹੋ ਜਿਹਾ ਵਿਰਸਾ ਹੈਗਾ ਤੇ ਅਸੀਂ ਕਹੀਏ ਕਿ ਬਈ ਸਿਆਸਤਦਾਨਾਂ ਨੇ ਸਿੱਖੀ ਨੂੰ ਪ੍ਰਮੋਟ ਕੀਤਾ ਤੇ ਸਿੱਖੀ ਨੂੰ ਪੂਰੀ ਤਰ੍ਹਾਂ ਦੇ ਨਾਲ ਮਾਨ ਸਨਮਾਨ ਦੇਣ ਤੱਕ?
ਕਹਿੰਦੇ ਨਾਭੇ ਦੇ ਵਿੱਚ ਸ਼ਾਹੀ ਪਰਿਵਾਰ ਜਿਹੜਾ ਕਿਤੇ ਨਾ ਕਿਤੇ ਦੁਬਾਰਾ ਮੁੜ ਆ ਚੁੱਕਿਆ ਹੈ।
ਜੀ।
ਹੁਣ ਕਾਰਜ ਇਸ ਕਰਕੇ ਕੀਤੇ ਜਾ ਰਹੇ ਨੇ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੋਣਾਂ ਲੜੀਆਂ ਜਾ ਸਕਦੀਆਂ ਜਾਂ ਫਿਰ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਿਆ ਜਾ ਸਕਦਾ, ਕੋਈ ਏਦਾਂ ਦਾ ਵੀ ਹੈ ਕੋਈ? ਕਿਉਂਕਿ ਇਹ ਮੇਰਾ ਨਿੱਜੀ ਸਵਾਲ ਸੀ, ਕਿਉਂਕਿ ਮੈਸੇਜ ਲਗਾਤਾਰ ਆ ਰਹੀ ਸੀ, ਜਵਾਬ ਦੇਣਾ ਵੀ ਕਿਤੇ ਨਾ ਕਿਤੇ ਜ਼ਰੂਰ ਪੜਦਾ।
ਸਿਆਸੀ ਚੀਜ਼ਾਂ ਤੋਂ ਆਪਾਂ ਬਿਲਕੁਲ ਨਹੀਂ ਜੋੜ ਸਕਦੇ ਇਸ ਪੂਰੀ ਮੁਹਿੰਮ ਨੂੰ। ਜੇ ਇਹਦੇ ਪਿੱਛੇ ਵੀ ਜੇ ਅਸੀਂ ਦੇਖੀਏ ਤੇ ਫਿਰ ਉਹ ਸ਼ਰਾਰਤਾਂ ਸ਼ੁਰੂ ਹੋ ਸਕਦੀਆਂ ਨੇ ਜਿਹੜੀਆਂ ਪਹਿਲਾਂ ਹੋਈਆਂ। ਲੇਕਿਨ ਹੁਣ ਮੈਨੂੰ ਨਹੀਂ ਲੱਗਦਾ ਕਿ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਸ਼ੀਰਵਾਦ ਨਾਲ ਜੋ ਇਹ ਕਾਰਜ ਸ਼ੁਰੂ ਹੋਏ ਨੇ, ਹੁਣ ਇਹ ਕਾਰਜ ਕਿਤੇ ਪਿੱਛੇ ਮੁੜਨਗੇ।
ਅੱਛਾ, ਕਿਲੇ ਦੇ ਵਿੱਚ ਤੁਸੀਂ ਜਾ ਕੇ ਆਏ ਹੋ।
ਜੀ।
ਹੀਰਾ ਮਹਿਲ ਦੀ ਗੱਲ ਕੀਤੀ ਜਾਵੇ, ਉਹ ਸਾਰਾ ਜਿਹੜਾ ਹੀਰਾ ਮਹਿਲ ਦੁਬਾਰਾ ਜਿਹੜਾ ਉਸਾਰਿਆ ਜਾ ਰਿਹਾ।
ਜੀ। ਜੀ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਦੱਸੋ, ਕਿਉਂਕਿ ਨਾ ਜਦੋਂ ਵੀ ਖਾਸ ਤੌਰ ਤੇ ਨਾਭਾ ਸ਼ਹਿਰ ਦੇ ਲੋਕ ਜਦੋਂ ਉਸ ਜਗ੍ਹਾ ਦੇ ਵਿੱਚ ਲੰਘਦੇ ਸੀ ਨਾ, ਤਾਂ ਬੜਾ ਕੂੜਾ ਕਰਕਟ ਹੁੰਦਾ ਸੀ, ਉਹ ਗੇਟ ਬੰਦ ਰਹਿੰਦੇ ਸੀ।
ਜੀ। ਜੀ।
ਬੜੇ ਲੋਕਾਂ ਦੀ ਆਸਾਂ ਉਮੀਦਾਂ ਸੀ ਕਿ ਸ਼ਾਇਦ ਇਹ ਜਗ੍ਹਾ ਖੁੱਲੇਗੀ, ਅਸੀਂ ਵੀ ਦਰਸ਼ਨ ਕਰਾਂਗੇ। ਚਲੋ ਹੁਣ ਖੁੱਲ ਗਿਆ, ਵਡਭਾਗਾ ਜਿਹੜਾ ਸਮਾਂ ਆ ਚੁੱਕਿਆ ਹੈ। ਹੁਣ ਇੰਨੇ ਵੱਡੇ ਜਿਹੜੇ ਸਮਾਗਮ ਨੇ 100 ਸਾਲ ਬਾਅਦ ਹੋ ਰਹੇ ਨੇ।
ਅੰਦਰ ਜਾ ਕੇ ਜਦੋਂ ਉਹ ਰੈਨੋਵੇਟ ਦਾ ਕੰਮ ਚੱਲ ਰਿਹਾ ਸੀ, ਕਿਉਂਕਿ ਤੁਸੀਂ ਵੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ, ਤੁਸੀਂ ਨਾਨਕੇ ਜਾ ਕੇ ਆਏ ਹੋ, ਉਹ ਪੁਰਾਣੀਆਂ ਦ੍ਰਿਸ਼, ਉਹ ਪੁਰਾਣੀਆਂ ਕੰਧਾਂ, ਉਹ ਸਮਾਂ ਯਾਦ ਆ ਰਿਹਾ ਸੀ ਜੋ ਪਰਿਵਾਰ ਦੇ ਨਾਲ ਤੁਹਾਡੇ ਬਜ਼ੁਰਗਾਂ ਨੇ ਗੱਲਬਾਤ ਕੀਤੀ ਸੀ?
ਕੰਧਾਂ ਬੋਲਦੀਆਂ ਨੇ, ਇਤਿਹਾਸ ਸੁਣਾਉਂਦੀਆਂ ਨੇ ਆਪਣਾ।
ਹਾਂ। ਬਿਲਕੁਲ।
ਔਰ ਤੁਸੀਂ ਇੱਕ ਬਹੁਤ ਅਚਰਜ ਕਰਨ ਵਾਲੀ ਜਿਹੜੀ ਗੱਲ ਹੈ ਕਿ ਹੀਰਾ ਮਹਿਲ ਦੇ ਬਾਹਰ ਅੱਜ ਜਿਹੜੀ ਹੀਰਾ ਕਲੋਨੀ ਬਣੀ ਹੋਈ ਹੈ, ਅੱਜ ਤੋਂ 60-70 ਸਾਲ ਪਹਿਲੇ ਉੱਥੇ ਬਾਗ ਬਗੀਚੇ ਹੁੰਦੇ ਸੀ, ਉੱਥੇ ਘੋੜਸਵਾਰ ਸੈਨਾ ਦਾ ਇਹ ਠਿਕਾਣਾ ਹੁੰਦਾ ਸੀ।
ਹਾਂ ਬਿਲਕੁਲ, ਸਾਰੀ ਵਸੀ ਹੋਈ ਹੈ। ਹਾਂ ਬਿਲਕੁਲ, ਸਾਰਾ ਖਾਲੀ ਹੁੰਦਾ ਸੀ ਉਹ।
ਤੇ ਉਹ ਵੀ ਦਿਲ ਦੇਖੋ ਰਿਆਸਤ ਦਾ ਤੇ ਰਿਆਸਤ ਦੇ ਵਾਰਸਾਂ ਦਾ ਕਿ ਅੱਜ ਉਹ ਸਾਰੀ ਜਗ੍ਹਾ ਵਸ ਗਈ ਹੈ, ਲੋਕਾਂ ਨੇ ਘਰ ਬਣਾ ਲਏ ਨੇ, ਇੱਕ ਬੰਦੇ ਨੂੰ ਕਿਸੇ ਨੂੰ ਨੋਟਿਸ ਨਹੀਂ ਦਿੱਤਾ ਗਿਆ, ਕਿਸੇ ਦਾ ਘਰ ਉਜਾੜਨ ਪਿੱਛੇ ਕੋਈ ਨਹੀਂ ਗਿਆ।
ਹਾਂਜੀ। ਅੱਛਾ।
ਇਹ ਸਾਡੇ ਬਜ਼ੁਰਗਾਂ ਦੀ ਦੇਣ ਹੈ, ਉਹਨਾਂ ਦੀ ਦਿੱਤੀ ਹੋਈ ਸਿੱਖਿਆ ਹੈ ਔਰ ਇਸ ਚੀਜ਼ ਨੂੰ ਨਾਭਾ ਯਾਦ ਕਰਦਾ ਹੈ, ਇਸ ਚੀਜ਼ ਨੂੰ ਨਾਭਾ ਵਾਲੇ ਸਮਝਦੇ ਨੇ, ਨਾਭਾ ਦੇ ਰਹਿਣ ਵਾਲਾ ਹਰ ਪਰਿਵਾਰ ਸਮਝਦਾ ਕਿ ਨਾਭਾ ਪਰਿਵਾਰ ਦਾ ਪੰਜਾਬੀਅਤ ਦੇ ਪੰਜਾਬ 'ਚ ਰੋਲ ਕੀ ਹੈਗਾ। ਤੇ ਡੈਫੀਨੇਟਲੀ ਜੇ ਰੱਬ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਲੰਬੀਆਂ ਉਮਰਾਂ ਦੇਵੇ, ਤੇ ਨਾਭਾ ਰਿਆਸਤ ਦੇ ਬਜ਼ੁਰਗਾਂ ਨੇ ਜੋ ਇਤਿਹਾਸ ਪਹਿਲਾਂ ਰਚਿਆ, ਇਸ ਤੋਂ ਵੱਧ ਇਤਿਹਾਸ ਰਚਣ ਦਾ ਕੰਮ ਅਸੀਂ ਸਾਰੇ ਨਾਭਾ ਵਾਲੇ ਹੁਣ ਕਰਾਂਗੇ।
ਅੱਛਾ, ਉਹ ਮੇਰੀ ਕਿਉਂਕਿ ਸਮਾਂ ਬੜਾ ਘੱਟ ਰਹਿ ਗਿਆ, ਕਿਉਂਕਿ ਇੱਕ ਅੱਧਾ ਸਵਾਲ ਹੀ ਹੋਵੇਗਾ, ਮੈਨੂੰ ਥੋੜੀ ਹੋਰ ਜਾਣਕਾਰੀ ਸਾਂਝੀ ਕਰੋ, ਕਿਉਂਕਿ ਮੈਂ ਨਾ ਥੋੜਾ ਨਾ ਦਿਮਾਗ ਦੇ ਵਿੱਚ ਮੇਰੇ ਇੱਕ ਸਵਾਲ ਆ ਰਿਹਾ ਸੀ। ਤੁਸੀਂ ਹੀਰਾ ਮਹਿਲ ਦੀ ਗੱਲ ਕੀਤੀ ਹੈ, ਹੀਰਾ ਮਹਿਲ ਦੇ ਨਾਲ ਬਿਲਕੁਲ ਨਾਲ ਗੁਰੂ ਘਰ ਵੀ ਲੱਗਦਾ ਹੈ, ਸਭ ਤੋਂ ਉੱਪਰ ਯਾਨੀ ਕਿ ਜਿੱਥੇ ਮਹਾਰਾਜ ਦਾ ਜਿਹੜਾ ਸੁਖਾਸਨ ਹੁੰਦਾ, ਜਿੱਥੇ ਰੋਜ਼ ਪ੍ਰਕਾਸ਼ ਵੀ ਹੁੰਦਾ, ਉਸ ਤੋਂ ਬਾਅਦ ਜਿਹੜਾ ਸਾਰੀ ਜੋ ਮਰਿਆਦਾ ਹੁੰਦੀ ਹੈ, 100 ਸਾਲਾਂ ਬਾਅਦ ਇੱਕੋ ਚੌਂਕੜੇ ਦੇ ਵਿੱਚ ਜਿਹੜਾ ਉੱਥੇ ਅਖੰਡ ਪਾਠ ਸਾਹਿਬ ਹੋ ਰਿਹਾ, ਕਿਉਂਕਿ ਉਹ ਸਮਾਂ ਸੀ ਜਦੋਂ 100 ਸਾਲ ਪਹਿਲਾਂ ਮਹਾਰਾਜਾ ਦੇ ਸਮੇਂ ਜਿਹੜਾ ਇੱਕ ਮਹਾਨ ਸ਼ਖਸੀਅਤ ਨੇ ਜਿਹੜਾ ਉਹ ਪਾਠ ਸੁਣਿਆ ਸੀ, ਤੇ ਉਹ ਕਿਹੜੀ ਮਹਾਨ ਸ਼ਖਸੀਅਤ ਸੀ ਜਿਹਨੇ ਕੀਤਾ ਸੀ, ਅੱਜ ਮੁੜ ਦੁਬਾਰਾ ਉਹ ਫਿਰ ਇੱਕੋ ਚੌਂਕੜ ਦੇ ਵਿੱਚ ਜਿਹੜਾ ਪਾਠ ਹੋ ਰਿਹਾ, ਸੁਣਨ ਵਾਲੇ ਕੌਣ ਹੋਣਗੇ?
ਜੀ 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 ਜੀ।
ਉਹ ਮਹਾਰਾਜਾ ਪਰਿਵਾਰ ਦੇ ਮੈਂਬਰ।
100 ਸਾਲ ਬਾਅਦ ਉਹ ਇਤਿਹਾਸ ਫੇਰ ਦੁਹਰਾਇਆ ਜਾ ਰਿਹਾ ਹੈ ਤੇ ਤੁਹਾਡੇ ਰਾਹੀਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਪੂਰੇ ਪਰਿਵਾਰ ਵੱਲੋਂ ਖੁੱਲਾ ਸੱਦਾ ਹੈਗਾ ਕਿ 2 ਤਰੀਕ ਨੂੰ ਜਿਹੜੀ ਦਸਤਾਰਬੰਦੀ ਦੀ ਰਸਮ ਹੈਗੀ ਏ ਕੁੰਵਰ ਅਭਿਉਦੈ ਪ੍ਰਤਾਪ ਜੀ ਦੀ, ਤੇ ਉਹਦੇ ਚ ਸਾਰੇ ਆਣ, ਨਾਭਾ ਪਰਿਵਾਰ ਦੇ ਇਲਾਵਾ ਨਾਭਾ ਦੇ ਸ਼ਹਿਰ ਵਾਸੀ ਜਾਂ ਪੰਜਾਬ ਤੋਂ ਜਿਹੜਾ ਜਿਹੜਾ ਦੇਖੇ ਸੁਣੇ, ਤੁਹਾਡਾ ਸਾਰਿਆਂ ਦਾ ਨਾਭਾ ਪਰਿਵਾਰ ਦੇ ਉੱਤੇ ਹੱਕ ਹੈਗਾ। ਜਿਸ ਤਰ੍ਹਾਂ ਨਾਭਾ ਪਰਿਵਾਰ ਨੇ ਆਪਣੇ ਲਹੂ ਨਾਲ ਪੰਜਾਬ ਦੀ ਧਰਤੀ ਨੂੰ ਸੀਂਚਿਆ, ਪੰਜਾਬੀਅਤ ਨੂੰ ਸੀਂਚਿਆ ਤੇ ਉਹ ਕੰਮ ਕੀਤੇ ਜਿਹਦੇ ਕਰਕੇ ਅੱਜ ਇਤਿਹਾਸ 'ਚ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਤੇ ਅੱਜ ਇਸ ਪ੍ਰੋਗਰਾਮ ਦੇ ਰਾਹੀਂ ਤੁਹਾਡੇ ਰਾਹੀਂ ਪੂਰੇ ਪੰਜਾਬ ਨੂੰ ਔਰ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਖੁੱਲਾ ਸੱਦਾ ਹੈ, ਆਓ ਆਪਣੇ ਨਾਭੇ ਨੂੰ ਸੰਭਾਲੋ ਤੇ ਆਪਣੇ ਨਾਭੇ ਪਰਿਵਾਰ ਨੂੰ ਸੰਭਾਲੋ। ਨਾਭਾ ਪਰਿਵਾਰ ਤੁਹਾਡਾ ਹੈਗਾ ਸੀ, ਤੁਹਾਡਾ ਹੈਗਾ ਔਰ ਤੁਹਾਡਾ ਹੀ ਰਹੇ।
ਅੱਛਾ, ਇੱਕ ਪੰਜਾਬ ਦੇ ਵਿੱਚ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਉਂਕਿ ਆਪ ਵੀ ਖੁਦ ਕਲਾਕਾਰ ਨੇ, ਕਦੇ ਨਿੱਜੀ ਤੌਰ ਤੇ ਕਦੇ ਗੱਲਬਾਤ ਨਹੀਂ ਹੋਈ?
ਜੀ ਜੀ।
ਕਿਉਂਕਿ ਤੁਹਾਡਾ ਵੀ ਜਿਹੜਾ ਰਿਸ਼ਤਾ ਬੜਾ ਵੱਡਾ ਹੈ, ਕਿਉਂਕਿ ਤੁਸੀਂ ਵੀ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਉਸ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ, ਵੀ ਸ਼ਾਇਦ ਇਸ ਜਗ੍ਹਾ ਨੂੰ ਸਾਰਾ ਜਾਵੇ। ਤੁਸੀਂ ਹੁਣ ਕਿਹਾ ਕਿ ਜਿਹੜਾ ਹੋਰ ਵੀ ਜਿਹੜੇ ਕੇਸ ਚੱਲ ਰਹੇ, ਸ਼ਾਇਦ ਕੋਰਟਾਂ ਦੇ ਵਿੱਚ ਕੇਸ ਚੱਲ ਰਹੇ ਨੇ, ਉਹ ਜਲਦੀ ਨਿਪਟਾਰਾ ਹੋ ਸਕੇਗਾ। ਕਿ ਕਦੇ ਗੱਲਬਾਤ ਨਹੀਂ ਹੋਈ, ਚਲੋ ਆਪਾਂ ਸਰਕਾਰ ਨੂੰ ਲੈ ਕੇ ਆ ਕੇ ਕੋਈ ਚੰਗਾ ਕਾਰਜ ਕਰ ਦਈਏ ਤਾਂ ਹਿਸਟਰੀ ਦੇ ਵਿੱਚ ਉਹ ਵੀ ਕੁਛ ਨਾ ਕੁਛ ਖੱਟ ਜਾਣਗੇ?
ਬਿਲਕੁਲ, ਅੱਜ ਮੌਕੇ ਦੀ ਸਰਕਾਰ ਏ, ਅਸੀਂ ਮੌਕੇ ਦੀ ਸਰਕਾਰ ਨੂੰ ਵੀ ਪਰਖਾਂਗੇ। ਮੌਕੇ ਦੀ ਸਰਕਾਰ, ਕਿਉਂਕਿ ਭਗਵੰਤ ਮਾਨ ਜੀ ਤੇ ਵੀ ਸਿੱਖ ਹੈਗੇ ਨੇ ਔਰ ਕਿਸੇ ਰਾਜਨੀਤਿਕ ਦਲ ਦੇ ਮੁੱਖ ਮੰਤਰੀ ਹੋਣ ਤੋਂ ਪਹਿਲਾਂ ਉਹ ਪੰਜਾਬ ਦੇ ਸਿੱਖ ਨੇ।
ਸਿੱਖ ਨੇ, ਬਿਲਕੁਲ।
ਤੇ ਸਿੱਖ ਹੋਣ ਦੇ ਨਾਤੇ ਨਾਭਾ ਦੇ ਨਾਲ ਉਹਨਾਂ ਨੂੰ ਵੀ ਲਗਾਓ ਹੋਣਾ ਚਾਹੀਦਾ ਔਰ ਲੱਗਦਾ ਹੋਏਗਾ। ਤੇ ਡੈਫੀਨਿਟਲੀ ਇਹ ਸਾਰੇ ਕਾਰਜਾਂ ਤੋਂ ਸਾਰੇ ਫ੍ਰੀ ਹੋ ਜਾਣ ਤੇ ਸਾਰੇ ਸਲਾਹ ਮਸ਼ਵਰਾ ਕਰਕੇ ਉਸ ਤੋਂ ਬਾਅਦ ਉਹਨਾਂ ਦੇ ਅੱਗੇ ਵੀ ਇਹ ਚੀਜ਼ਾਂ ਰੱਖੀਆਂ ਜਾਣਗੀਆਂ। ਦੇਖਦੇ ਆ ਫਿਰ ਵਰਤਮਾਨ ਜਿਹੜੀ ਅੱਜ ਪੰਜਾਬ ਦੀ ਸਿਆਸਤ ਦਾ ਕੇਂਦਰ ਹੈਗੇ ਨੇ, ਉਹ ਲੋਕ ਕੀ ਕਰਦੇ ਨੇ। ਨਹੀਂ ਤਾਂ ਫਿਰ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 117 ਸਾਲਾਂ ਬਾਅਦ ਇਹ ਸਮਾਂ ਲਿਆਇਆ ਹੈ, ਤੇ ਸਾਨੂੰ ਆਪਣੇ ਬਾਬੇ ਤੇ ਪੂਰਾ ਯਕੀਨ ਹੈ ਕਿ ਬਾਬਾ ਉਹ ਜਿਹਾ ਵੀ ਸਮਾਂ ਲੈ ਕੇ ਆਏਗਾ ਕਿ ਜਦੋਂ ਨਾਭਾ ਪਰਿਵਾਰ ਪੰਜਾਬ ਦੀ ਧਰਤੀ ਤੇ ਉਦਾਂ ਹੀ ਸੇਵਾ ਕਰੇਗਾ ਜਿਸ ਤਰ੍ਹਾਂ 117 ਸਾਲ ਪਹਿਲਾਂ ਬਜ਼ੁਰਗ ਕਰਿਆ ਕਰਦੇ ਸੀ।
ਠੀਕ ਹੈ ਕੁੰਵਰ ਜਪਿੰਦਰ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਸੋ ਇਹ ਸਨ ਨਾਭਾ ਰਿਆਸਤ ਦੇ ਨਾਲ ਜਿਹੜੇ ਨੇ ਪਰਿਵਾਰਕ ਸੰਬੰਧ ਰੱਖਣ ਵਾਲੇ, ਜਾਣੀ ਕਿ ਆਪਣੇ ਨਾਨਕੇ ਜਿਹੜੇ ਨੇ ਅੱਜ ਜਾ ਕੇ ਆਏ ਨੇ। ਬਹੁਤ ਡੂੰਘਾਈ ਦੇ ਨਾਲ ਜਿਹੜਾ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ, ਕਿਉਂਕਿ 100 ਸਾਲਾਂ ਬਾਅਦ ਜਿਹੜਾ ਉਹ ਨਾਭੇ ਦੀ ਧਰਤੀ ਦੇ ਵਿੱਚ ਐਡਾ ਵੱਡਾ ਜਿਹੜਾ ਸਮਾਗਮ ਆ ਉਹ ਉਲੀਕਿਆ ਜਾ ਰਿਹਾ, ਉਹ ਵੀ ਉਸ ਜਗ੍ਹਾ ਤੇ ਜਿੱਥੇ ਕਿ ਮਹਾਰਾਜਾ ਦਾ ਪਰਿਵਾਰ ਜਾਣੀ ਕਿ ਮੁੜ ਦੁਬਾਰਾ ਉੱਥੇ ਪਹੁੰਚ ਚੁੱਕਿਆ ਹੈ। ਸੋ ਤੁਸੀਂ ਵੀ ਜਿਹੜਾ ਜ਼ਰੂਰ ਦਰਸ਼ਨ ਕਰਨ ਵਾਸਤੇ ਜਾਓ, ਕਿਉਂਕਿ ਇੰਨਾ ਵੱਡਾ ਜਿਹੜਾ ਸਮਾਗਮ ਉੱਥੇ ਉਲੀਕਿਆ ਗਿਆ ਹੈ, ਕਿਉਂਕਿ ਤੁਹਾਨੂੰ ਵੀ ਉਸ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਸਾਂਝੀ ਹੋਵੇਗੀ ਤੇ ਨਾਲ ਹੀ ਤੁਹਾਨੂੰ ਉਹਨਾਂ ਪੀੜ੍ਹੀਆਂ ਬਾਰੇ ਵੀ ਪਤਾ ਲੱਗੇਗਾ, ਕਿਉਂਕਿ ਜਿਹੜਾ ਉਹ ਛੋਟਾ ਬੱਚਾ ਉਹ ਮਹਾਰਾਜਾ ਦੇ ਰੂਪ ਦੇ ਵਿੱਚ ਮੁੜ ਦੁਬਾਰਾ ਉਸ ਜਗ੍ਹਾ ਤੇ ਪਹੁੰਚਿਆ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਜਾ ਕੇ ਉਹ ਇਤਿਹਾਸ ਦੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰੋਗੇ, ਮਹਾਰਾਜਾ ਪਰਿਵਾਰ ਦੇ ਦਰਸ਼ਨ ਕਰੋਗੇ। ਹੁਣ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਅਜਿਹੀ ਸ਼ਖਸੀਅਤ ਦੇ ਨਾਲ ਜਿਹੜੀ ਤੁਹਾਡੀ ਮੁਲਾਕਾਤ ਕਰਾਵਾਂਗੇ। ਹੁਣ ਮੈਨੂੰ ਤੇ ਮੇਰੇ ਨਾਲ ਦੇ ਸਾਥੀ ਨੂੰ ਦਿਓ ਇਜਾਜ਼ਤ। ਧੰਨਵਾਦ।
ਸਤਿ ਸ਼੍ਰੀ ਅਕਾਲ।